ਆਜੋ ਜੀ, ਆਜੋ। ਨਾ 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 ਮਾਤਾ ਜੀ, ਇਹ ਨਹੀਂ, ਇਹ ਕੰਮ ਕਰਨਾ।
ਲੇਡੀਜ਼ ਕਿੱਥੇ ਆ? ਅੱਗੇ ਆਓ।
ਬੱਚੇ
ਲੈ ਕੇ ਜਾਓ ਇਹਨਾਂ ਨੂੰ, ਲੈ ਕੇ ਜਾਓ ਇਹਨਾਂ ਨੂੰ।
ਮੇਰੀ ਗੱਲ ਸੁਣੋ, ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ, ਚਾਹੇ ਐਜੂਕੇਸ਼ਨ ਪ੍ਰਤੀ ਹੈ। ਬੱਚੇ, ਤੁਸੀਂ ਜੇ ਤੁਹਾਨੂੰ ਕੋਈ ਪੜ੍ਹਾਈ ਦੀ ਹੈਲਪ ਚਾਹੀਦੀ ਹੈ, ਪਲੱਸ 2 ਚ ਵੀ ਬੱਚੀ ਪੜ੍ਹਦੀ ਹੈ?
ਹਾਂਜੀ।
ਤੁਸੀਂ ਹੋ?
ਬਿਮਾਰ
ਬੱਚੇ, ਤੁਹਾਨੂੰ ਪਲੱਸ 2 ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹੈ।
ਠੀਕ ਹੈ ਸਰ।
ਇਹੋ ਜਿਹੇ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ, ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ।
ਹਾਂਜੀ, ਠੀਕ ਹੈ।
ਬਿਲਕੁਲ ਨਹੀਂ ਮਿਲੇਗੀ।
ਸਰ, ਅਸੀਂ ਨਹੀਂ ਕਰਦੇ ਜੀ।
ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ, ਮੈਂ ਤੁਹਾਡੀ ਕੱਲ੍ਹ ਨੂੰ ਮੀਟਿੰਗ ਕਰਵਾ ਰਿਹਾ, ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ।
ਕੀ ਬੇਨਤੀ ਹੈ ਸਰ, ਤਿੰਨ ਬੱਚੀਆਂ ਦਾ ਘਰ ਆ ਜੀ ਸਾਡਾ, ਇੱਟ ਵਾਲੇ ਤੇ ਆ ਜੀ, ਗਰੀਬ ਬੰਦੇ ਆ ਜੀ। ਹਾਂ, ਜੋ ਕੁਛ ਪਹਿਲਾਂ ਜਿਹੜਾ ਕੁਛ ਹੋ ਗਿਆ ਮਾਫ ਆ ਜੀ, ਉਦੋਂ ਬਾਅਦ ਜੇ ਅਸੀਂ ਵੱਧ ਕੇ ਕੁਛ ਕਰਿਆ ਹੋਵੇ ਜੀ, ਉਸ ਤੋਂ ਬਾਅਦ ਅਸੀਂ ਕੁਛ ਨਹੀਂ ਕਰਦੇ। ਸਾਨੂੰ ਬਹੁਤ ਚਿਰ ਹੋ ਗਿਆ ਜੀ ਇਹ ਕੰਮ ਛੱਡਿਆ ਨੂੰ, ਮਜ਼ਦੂਰੀ ਕਰਨਾ। ਤਿੰਨ ਬੇਟੀਆਂ ਵੀ ਵਿਚਾਰੇ ਗਰੀਬ ਬੰਦੇ ਆ।
ਖੜ ਜਾ, ਬੰਦ ਕਰ। ਉਹ ਕਿੱਥੇ ਤੇਰਾ ਜਵਾਕ?
ਬੇਸਿਕਲੀ ਜੀ ਇਹ ਜੋ ਮੈਂ ਇਹਦੇ 'ਚ ਇੱਕ ਵੱਖਰੀ ਕਹਾਣੀ ਸਾਹਮਣੇ ਆਈ ਹੈ ਇਸ ਇਨਸੀਡੈਂਟ ਦੇ ਵਿੱਚ, ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹਾਂਗਾ। ਸਾਧੂ ਹੇੜੀ ਪਿੰਡ ਹੈ। ਸਾਧੂ ਹੇੜੀ ਪਿੰਡ ਦੇ ਵਿੱਚ ਕੁਝ ਘਰ ਨੇ ਜਿਹੜੇ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਆ। ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ, ਉਸ ਤੋਂ ਪ੍ਰੇਰਿਤ ਹੋ ਕੇ ਜੋ ਪੰਚਾਇਤ ਹੈ, ਪੰਚਾਇਤ ਨੂੰ ਕੁਝ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਖਿਲਾਫ। ਬੇਸਿਕਲੀ ਨਸ਼ਿਆਂ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਵੱਲੋਂ ਮਿਲ ਰਹੀ ਸੀ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ ਤੇ ਆ। ਜਿਹਦੇ ਚਲਦੇ ਵਾਰ-ਵਾਰ ਸ਼ਿਕਾਇਤ ਮਿਲਦੇ ਚਲਦੇ ਕਾਫੀ ਤੰਗ ਸੀਗੇ ਪਿੰਡ ਵਾਲੇ। ਤੋਂ ਇਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਨਜਾਇਜ਼ ਕਬਜ਼ੇ ਕੁਝ ਵਿਅਕਤੀਆਂ ਨੇ ਕੀਤੇ ਹੋਏ ਆ, ਉਹ ਛੁਡਵਾਉਣੇ ਆ। ਤੋਂ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ, ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਤੇ ਆਫਟਰ that ਇਹਨਾਂ ਨੇ ਜਿਹੜੀ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀ। ਬਟ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ, ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ। ਜੋ ਫੈਮਲੀਜ਼ ਹੈਗੀਆਂ ਜਿਹੜੀਆਂ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰੱਗ ਦੀ ਕਾਰੋਬਾਰ 'ਚ ਇਨਵੋਲਵ ਸੀਗੇ, ਉਹ ਵੀ ਸਾਹਮਣੇ ਆਉਂਦੇ ਆ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ, ਜਿਹੜੇ ਕਮਿਟਮੈਂਟ ਕਰਦੇ ਆ, ਜਿਹੜੇ ਪਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਜਾਂ ਕੋਈ ਮੁਹੱਲੇ ਦੇ ਵਿੱਚ ਕੋਈ ਡਰੱਗ ਦੇ ਕਾਰੋਬਾਰ 'ਚ ਸ਼ਾਮਲ ਹੈ, ਤਾਂ ਅਸੀਂ ਉਹਨੂੰ ਬੰਦ ਕਰਾਂਗੇ, ਤਾਂ ਪੰਚਾਇਤ ਦੇ ਨਾਲ ਚੱਲਾਂਗੇ, ਪਿੰਡ ਵਾਸੀਆਂ ਦੇ ਨਾਲ ਚੱਲਾਂਗੇ। ਤਾਂ ਜਿਹਦੇ ਚਲਦੇ ਪੰਚਾਇਤ ਨੇ ਜੋ ਇਹ ਅਗਲੀ ਕਾਰਵਾਈ ਸੀ ਇਹਨਾਂ ਦੀ ਪੰਚਾਇਤੀ ਜ਼ਮੀਨ ਛੁਡਵਾਉਣ ਵਾਸਤੇ ਜਾਂ ਅੱਗੇ ਜੋ ਆਪਣੀ ਕਾਰਵਾਈ ਸੀ, ਉਹ ਸਥਗਿਤ ਕੀਤੀ ਹੈ। ਉਹ ਇਹਨਾਂ ਨੇ ਰੋਕ ਲਾਈ ਹੈ, ਉਹ ਅੱਗੇ ਪ੍ਰੋਸੀਡ ਨਹੀਂ ਕਰ ਰਹੇ। ਤੇ ਪੰਚਾਇਤ ਵੱਲੋਂ, ਪਿੰਡ ਵਾਸੀਆਂ ਵੱਲੋਂ ਤੇ ਜਿਹੜੇ ਵਿਅਕਤੀ ਦੇ ਪਰਿਵਾਰ ਜਿਹੜੇ ਡਰੱਗ ਨਾਲ ਅਫੈਕਟਡ ਸੀ, ਜਿਹੜੇ ਡਰੱਗ ਦੇ ਕਾਰੋਬਾਰ ਵਿੱਚ ਪਏ ਹੋਏ ਸੀਗੇ, ਉਹਨਾਂ ਨੇ ਸਾਰਿਆਂ ਨੇ ਇੱਕ ਨਿਸ਼ਚਾ ਕੀਤਾ ਹੈਗਾ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰੱਗ ਫ੍ਰੀ ਕਰਨਾ ਹੈ। ਉਹ ਪਿੰਡ ਦੇ ਵਿੱਚ ਜੋ ਸਿਨੈਰੀਓ ਹੈ, ਉਹ ਇਹ ਹੈ ਕਿ 40 ਵਿਅਕਤੀਆਂ ਦੇ ਖਿਲਾਫ ਜਿਹੜੇ ਪਰਚੇ ਦਰਜ ਨੇ, ਜਿਹੜੇ ਇਹਨਾਂ ਕਾਰੋਬਾਰ ਦੇ ਵਿੱਚ ਨਸ਼ੇ ਦੇ ਖਿਲਾਫ NDPS ਦੇ ਜਿਹੜੇ ਪਰਚੇ ਹੈਗੇ। ਤੋ ਬੜੀ ਵਧੀਆ ਇਨੀਸ਼ੀਏਟਿਵ ਹੈਗੀ ਹੈ ਕਿ ਇਹਨਾਂ ਨੇ ਸਾਰਾ ਪਿੰਡ ਬੇਸਿਕਲੀ ਹੁਣ ਇਕੱਠਾ ਹੈਗਾ। ਸਾਰਾ ਪਿੰਡ, ਚਾਹੇ ਉਹ ਡਰੱਗ ਨਾਲ ਅਫੈਕਟਡ ਹੈ, ਚਾਹੇ ਉਹ ਕਾਰੋਬਾਰ ਦੇ ਵਿੱਚ ਸੀਗੇ ਪਹਿਲਾਂ, ਉਹ ਕਮਿਟਮੈਂਟ ਕਰ ਰਹੇ ਆ, ਰਿਟਨ ਕਮਿਟਮੈਂਟ ਕਰ ਰਹੇ ਆ ਕਿ ਵਿਦਇਨ 1 ਮੰਥ ਅਸੀਂ ਇਹਨੂੰ ਡਰੱਗ ਫ੍ਰੀ ਵਿਲੇਜ ਡਿਕਲੇਅਰ ਕਰਨਾ। ਤੇ ਪ੍ਰਸ਼ਾਸਨ ਦੀ ਪਿੰਡ ਵਾਸੀਆਂ ਨਾਲ ਮਿਲ ਕੇ ਜੋ ਸਟ੍ਰੈਟਜੀ ਰਹਿਣੀ ਹੈ, ਜੋ ਅੱਗੇ ਅਸੀਂ ਸਟ੍ਰੈਟਜੀ ਬਣਾਈ ਆ, ਉਹ ਇਹ ਹੈ ਕਿ ਫਸਟ ਆਫ ਆਲ ਤਾਂ ਪੁਲਿਸ ਦਾ ਕੰਮ ਇਨਫੋਰਸਮੈਂਟ ਹੈ ਕਿ ਜੇ ਕੋਈ ਕੰਮ ਕਰਦਾ ਹੈਗਾ ਤਾਂ ਉਹਦੇ ਖਿਲਾਫ ਐਕਸ਼ਨ ਲੈਣਾ। ਉਹਦੇ ਵਾਸਤੇ ਅਸੀਂ ਫੁੱਲੀ ਕਮਿਟਡ ਹੈ। ਜੇ ਕੋਈ ਕੰਮ ਕਰੇਗਾ, ਇਨਫੋਰਮੇਸ਼ਨ ਆਏਗੀ ਤਾਂ ਡੈਫੀਨੇਟਲੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ। ਜੋ ਸੈਕਿੰਡ ਹੈ, ਉਹ ਸੈਕਿੰਡ ਇਹ ਹੈ ਕਿ ਅਸੀਂ ਡਿਮਾਂਡ ਸਾਈਡ ਤੇ ਵੀ ਐਫਰਟ ਕਰ ਰਹੇ ਹਾਂ ਪਿੰਡ ਵਾਸੀਆਂ ਨਾਲ ਮਿਲ ਕੇ, ਜਿਹਦੇ ਤਹਿਤ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ, ਜਿਨ੍ਹਾਂ ਦੇ ਫੈਮਿਲੀਜ਼ ਡਰੱਗ ਨਾਲ ਅਫੈਕਟਡ ਨੇ, ਜਿਹੜੇ ਕਾਰੋਬਾਰ ਸ਼ਾਮਲ ਨੇ। ਫੋਰ ਐਗਜ਼ਾਮਪਲ, ਜਿਹੜੇ ਵਿਅਕਤੀ ਦਾ ਘਰ ਹੀ ਇਹ ਢਾਹ ਰਿਹਾ, ਉਹਦੇ ਵਿੱਚ ਤਿੰਨ ਬੱਚੀਆਂ ਸੀਗੀਆਂ, ਜਿਨ੍ਹਾਂ ਨੂੰ ਅਸੀਂ ਕੱਲ੍ਹ ਹੀ ਬੇਸਿਕਲੀ ਇੱਕ ਦੋ ਦਿਨਾਂ ਦੇ ਵਿੱਚ ਹੀ ਅਸੀਂ ਉਹਨਾਂ ਦਾ ਸੈਸ਼ਨ ਕਰਵਾਉਣ ਜਾ ਰਹੇ ਹਾਂ ਐਜੂਕੇਸ਼ਨ ਅਫਸਰ ਤੇ Skill Development and Employment Generation Officer Patiala ਨਾਲ, ਤਾਂ ਜੋ ਉਹਨਾਂ ਨੂੰ ਆਪਦੀ ਮੋਟੀਵੇਟ ਕੀਤਾ ਜਾ ਸਕੇ, ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾ ਸਕੇ ਤੇ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਗਾਈਡ ਕੀਤਾ ਜਾ ਸਕੇ ਕਿ ਇਸ ਸੁਸਾਇਟੀ ਨਾਲੋਂ ਜੋ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ, ਉਹਨਾਂ ਤੋਂ ਸੈਗਰੀਗੇਟ ਹੋ ਕੇ ਆਪਣਾ ਕੋਈ ਕਰੀਅਰ ਬਣਾਉਣ। ਇਹਦਾ ਹੋ ਗਿਆ ਐਜੂਕੇਸ਼ਨ ਪੁਆਇੰਟ ਆਫ View ਤੋਂ। ਤੇ ਨਾਲ ਹੀ ਅਸੀਂ ਪਿੰਡ ਵਾਸੀਆਂ ਨੂੰ ਤੇ ਸਰਪੰਚ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਕੁਝ ਜਿਹੜੀਆਂ ਡਰੱਗ ਅਫੈਕਟਡ ਫੈਮਿਲੀਜ਼ ਨੇ, ਉਹਨਾਂ ਦੇ ਵਿੱਚੋਂ ਕੁਝ ਵਿਅਕਤੀ ਸਾਨੂੰ ਆਇਡੈਂਟੀਫਾਈ ਕਰਕੇ ਦਿਓ, ਜਿਨ੍ਹਾਂ ਨੂੰ ਅਸੀਂ ਕੋਈ ਕੋਰਸ ਕਰਵਾ ਸਕੀਏ, ਸਕਿੱਲ ਡਿਵੈਲਪਮੈਂਟ ਕੋਰਸ, ਚਾਹੇ ਉਹ ਕੋਈ AC repair ਹੈ, ਚਾਹੇ ਮਕੈਨਿਕ ਦਾ, ਚਾਹੇ ਸਿਲਾਈ ਕਢਾਈ ਦਾ, ਤਾਂ ਜੋ ਆਪਣੇ ਪੈਰਾਂ ਤੇ ਖੜੇ ਹੋ ਪਾਉਣ ਤੇ ਕੋਈ ਨਾ ਕੋਈ ਉਹਨਾਂ ਨੂੰ EMPLOYMENT generation opportunity ਆਪਾਂ ਦੇ ਸਕੀਏ। ਜਿਹਦੇ ਸਬੰਧ 'ਚ ਅਸੀਂ ਜੋ ਲੋਕਲ ਇੰਡਸਟਰੀਅਲ ਐਸੋਸੀਏਸ਼ਨ ਆ, ਉਹਨੂੰ ਵੀ ਅਪੀਲ ਕਰਾਂਗੇ ਜੋ ਗਵਰਨਮੈਂਟ ITI ਹੈਗੀ ਆ, ਉਹਦੇ ਨਾਲ ਵੀ ਤਾਲਮੇਲ ਕਰ ਰਹੇ ਆ ਪ੍ਰਸ਼ਾਸਨ ਦੇ ਥਰੂ ਕਿ ਇਹਨਾਂ ਨੂੰ ਇਨਰੋਲਮੈਂਟ ਕਰਾਈ ਜਾਵੇ ਇੱਕ ਸਕਿੱਲ ਡਿਵੈਲਪਮੈਂਟ ਕੋਰਸ ਦੇ ਵਿੱਚ, ਉਸ ਤੋਂ ਬਾਅਦ ਕੋਈ EMPLOYMENT ਦਿੱਤੀ ਜਾ ਸਕੇ ਤਾਂ ਜੋ ਇਹ ਸੈਗਰੀਗੇਟ ਹੋ ਪਾਉਣ ਉਸ ਸੁਸਾਇਟੀ ਤੋਂ ਜਿਹੜੇ ਨਸ਼ੇ ਦੇ ਕਾਰੋਬਾਰ ਵਿੱਚ ਪਏ ਹੋਏ ਆ। ਥਰਡ, ਪਿੰਡ ਵਾਸੀਆਂ ਨੇ ਪਹਿਲਾਂ ਵੀ ਦੋ ਵਿਅਕਤੀ ਜਿਹੜੇ ਇੱਥੋਂ ਦੇ ਡਰੱਗ ਐਡਿਕਟ ਸੀਗੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਵਾਇਆ ਸੀਗਾ ਤੇ ਉਹ ਡੀ ਐਡਿਕਸ਼ਨ ਕਰਕੇ ਬਾਹਰ ਆ ਚੁੱਕੇ ਆ। ਤੇ ਨਾਲ ਹੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਪਿੰਡ ਵਾਸੀਆਂ ਨਾਲ ਮਿਲ ਕੇ ਕਿ ਅਸੀਂ ਹੋਰ ਵੀ ਜੇ ਕੋਈ ਵਿਅਕਤੀ ਹੈਗਾ, ਕੋਈ ਨੌਜਵਾਨ ਹੈ, ਡਰੱਗ ਤੋਂ ਅਫੈਕਟਡ ਹੈ, ਉਹਨੂੰ ਅਸੀਂ ਆਇਡੈਂਟੀਫਾਈ ਕਰੀਏ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਵਾ ਕੇ ਉਹਦਾ ਨਸ਼ਾ ਛੁਡਵਾਈਏ।
ਮੈਂ ਕਰਦੇ ਹੋ ਜੀ?
ਤੁਸੀਂ ਅੱਛਾ।
ਹਾਂਜੀ। ਹਾਂਜੀ।
ਕਿੰਨੇ ਬੱਚੇ ਨੇ ਤੁਹਾਡੇ?
ਤਿੰਨ ਬੇਟੀਆਂ ਬੇਟੀਆਂ ਨੇ ਜੀ ਮੇਰੀਆਂ।
ਕਿਉਂ ਢਾਹ ਰਹੇ ਤੁਹਾਡਾ?
ਇੱਕ ਬੇਟੀ ਆ ਜੀ, ਪਹਿਲਾਂ ਦੇ ਚਿਰ ਦੇ ਕੇਸ ਨੇ ਜੀ ਸਾਡੇ ਤੇ। ਉਦੋਂ ਬਾਅਦ 10 10 15 ਸਾਲ ਹੋ ਗਏ ਜੀ ਸਾਨੂੰ ਕਰਦੇ ਸੀ। ਪਹਿਲਾਂ ਜ਼ਰੂਰ ਕਰਦੇ ਜੀ ਇਹ, ਉਦੋਂ ਬਾਅਦ ਜੀ ਅਸੀਂ ਕਦੇ ਕੁਛ ਨਹੀਂ ਕਰਿਆ ਜੀ। ਅਸੀਂ ਦਿਹਾੜੀ ਮਿਹਨਤ ਕਰਦੇ ਤੇ ਬੱਚੀਆਂ ਨੂੰ ਪਾਲਦੇ ਹਾਂ ਜੀ। ਹਾਂ ਜੀ।
ਤੁਹਾਡਾ ਘਰ ਢਾਉਣਾ ਅੱਜ?
ਹਾਂ ਜੀ, ਮੇਰਾ ਘਰ ਆ ਜੀ ਇਹ। ਮੈਂ ਪਤੀ ਜੀ ਦਿਹਾੜੀ ਗਏ ਹੋਏ ਨੇ ਜੀ, ਐ ਨਹੀਂ ਪਤਾ ਵੀ ਉਹ ਕਿਹਨਾਂ ਨੇ ਗਿਆ।
ਤੁਹਾਡਾ ਪਤੀ ਕਿੱਥੇ ਫਿਰ?
ਫੋਨ ਮੇਰੇ ਕੋਲੇ ਘਰੇ ਰਹਿ ਗਿਆ ਜੀ ਉਹਦਾ ਵੀ। ਮੈਂ ਬੇਨਤੀ ਕਰਦੀ ਹਾਂ ਸਰਕਾਰ ਵੱਲੋਂ ਵੀ ਮੇਰੀਆਂ ਧੀਆਂ ਦਾ ਜੀ ਛੋਟੀ ਜਿਹੀ ਕੋਠੜੀ ਨਾ ਢਾਵੋ ਜੀ ਤੁਸੀਂ, ਮਿੰਨਤ ਨਾਲ ਆ ਜੀ। ਜੋ ਕੁਛ ਸਾਡੇ ਤੋਂ ਪਹਿਲਾਂ ਹੋ ਗਿਆ ਸਰ, ਉਹਦੀ ਅਸੀਂ ਮਾਫੀ ਚਾਹੁੰਦੇ ਆ, ਪਰ ਹੁਣ ਮੇਰੇ ਧੀਆਂ ਦਾ ਵੀ ਜੀ ਆ ਘਰ ਨਾ ਢਾਇਆ ਜਾਵੇ, ਬੇਨਤੀ ਆ ਸਰਕਾਰ ਵੱਲੋਂ ਜੀ। ਹਾਂ, ਜੇ ਉਦੋਂ ਤੋਂ ਬਾਅਦ ਮੈਂ ਕੁਛ ਕਰੂੰ, ਜੋ ਮਰਜ਼ੀ ਸਜ਼ਾ ਦੇ ਦਿਓ ਸਰ ਮੈਨੂੰ।
ਕੰਮ ਕੀ ਕਰਦੇ, ਨਸ਼ਾ ਕਿਹੜਾ ਕਰਦੇ ਸੀ?
ਨਸ਼ਾ ਤਾਂ ਜੀ ਅਸੀਂ ਪਹਿਲਾਂ ਦਾਦੇ ਪੜਦਾਦੇ ਨਾਲ ਜ਼ਰੂਰ ਤੀ, ਦਾਰੂ ਦੂਰੂ ਦਾ ਜ਼ਰੂਰ ਕਰਦੇ ਜੀ। ਉਦੋਂ ਬਾਅਦ ਕਿ ਅਸੀਂ ਕਦੇ ਨਹੀਂ ਕੁਛ ਕਰਿਆ ਜੀ।
ਦਾ ਨਸ਼ਾ?
ਨਾ ਜੀ, ਅਸੀਂ ਨਾ ਕਦੇ ਦੇਖਿਆ, ਨਾ ਸਾਨੂੰ ਪਤਾ ਜੀ ਉਹਨਾਂ ਦਾ ਵੀ ਕੀ ਚੀਜ਼ ਹੁੰਦੀ ਆ ਇਹ।
ਕਰਦੇ ਸੀ?
ਨਾ ਜੀ, ਕੁਛ ਵੀ ਪਹਿਲਾਂ ਦਾਦੇ ਪੜਦਾਦੇ ਜ਼ਰੂਰ ਕਰਦੇ ਹੋਣਗੇ ਜੀ ਮੈਨੂੰ। ਨਾ ਜੀ, ਅਸੀਂ ਨਹੀਂ ਕਦੇ ਕਰਿਆ।
ਤੁਹਾਡੇ ਮੁਕੱਦਮੇ ਦਰਜ ਨੇ, 6 ਮੁਕੱਦਮੇ।
ਹਾਂ ਜੀ, ਉਹ ਪਹਿਲਾਂ ਜੀ, ਪਹਿਲਾਂ ਵੀ ਦਾ ਸਹੁਰੇ ਨਾਲ ਰਹਿੰਦੇ ਤੀ ਜੀ ਉਹ ਮੇਰੇ ਨਾਲ, ਉਹ ਹੁਣ ਗੁਜ਼ਰ ਗਏ ਜੀ। ਉਦੋਂ ਦੀ ਕੇਸ ਨੇ ਜੀ, ਜਿੱਦਣ ਦੇ ਅਸੀਂ ਮਰੇ ਨੇ ਉਹ।
ਜੇਲ੍ਹ ਚੋਂ ਕਦ ਬਾਹਰ ਆਏ ਨੇ?
ਜੇਲ੍ਹ ਤਾਂ ਹੋ ਗਏ ਜੀ 2 2.5 ਸਾਲ ਪਹਿਲਾਂ, 3 ਸਾਲ ਵਾਂਗੂ ਹੋ ਗਏ ਜੀ ਆਏ ਨੂੰ। ਉਦੋਂ ਬਾਅਦ ਅਸੀਂ ਕੁਝ ਵੀ ਨਹੀਂ ਕਰਿਆ, ਨਾ ਕਦੇ ਦੇ ਹੱਥ ਲਾਇਆ ਜੀ।
ਜਗ੍ਹਾ ਜੀ ਸ਼ਾਮਲਾਤ ਆ?
ਹਾਂ ਜੀ, ਇਹ ਸਾਰੀ ਕਲੋਨੀ ਆ ਜੀ, ਕਿਸੇ ਦੀ ਉਹ ਨਹੀਂ ਹੈਗੀ ਜੀ, ਇਹ ਸਾਰੀ ਕਲੋਨੀ ਆ ਜੀ ਇਹ। ਹਾਂ ਜੀ, ਬਸ ਮੈਂ ਇਹ ਗੁਜ਼ਾਰਿਸ਼ ਕਰਦੀ ਆ ਜੀ ਸਰਕਾਰ ਵੱਲੋਂ ਵੀ ਮੇਰੀਆਂ ਬੱਚੀਆਂ ਦਾ ਕੋਠੜਾ ਨਾ ਢਾਇਆ ਜਾਵੇ ਜੀ। ਬੱਚੀਆਂ ਮੇਰੀਆਂ ਮੁਟਿਆਰਾਂ ਨੇ, ਵਿਆਹੁਣ ਵਾਲੀਆਂ ਨੇ। ਬੇਨਤੀ ਕਰਦੀ ਆ ਜੀ ਸਰਕਾਰ।
ਬੇਟੀ ਹੈ ਜੀ ਇਹ, ਮੈਂ ਜਵਾਈ ਹੈ ਜੀ।
ਕੀ ਮੰਗ ਕਰਦੇ ਸੀ?
ਮੈਂ ਮੰਗ ਕਰਦਾ ਜੀ ਵੀ ਗਾਹਾਂ ਵਾਸਤੇ ਜਿਹੜਾ ਇਹਨੇ ਕਰਤਾ ਹੋਵੇ ਪਹਿਲਾਂ ਹੀ ਕਰ ਰਿਹਾ, 5-6 ਸਾਲ ਹੋ ਗਏ ਜੀ, ਹੁਣ ਤੋਂ ਇਹ ਵਧੀਆ ਕੰਮ ਲਾਵਾਂਗੇ ਕਿਤੇ।
ਕੀ ਕੀ ਨਸ਼ਾ ਕਰਿਆ ਇਹਨਾਂ ਨੇ?
ਪਹਿਲਾਂ ਜੀ ਚਲੋ ਦਾਰੂ ਦੂਰੂ ਵੇਚਦਾ ਸੀ ਜੀ ਮਾੜੀ ਮੋਟੀ ਪਹਿਲਾਂ ਉਹ
ਕਾਹਦੇ ਕਾਹਦੇ ਦਰਜ ਨੇ ਮਾਮਲੇ ਜਿਹੜੇ?
ਦਾਰੂ ਦੇ ਨੇ ਜੀ, ਇੱਕ ਭੁੱਕੀ ਦਾ ਜੀ। ਹਾਂ ਜੀ।
ਚਿੱਟਾ ਚੁੱਟਾ ਨਹੀਂ?
ਨਾ ਜੀ, ਚਿੱਟਾ ਚੁੱਟਾ ਕੋਈ ਨਾ, ਚਿੱਟਾ ਦੇਖਿਆ ਜਦ ਤੱਕ, ਨਾ ਚਿੱਟੇ ਦੇ ਕੰਮ ਹੀ ਕਰਿਆ ਜੀ ਇਹਨਾਂ ਨੇ।
ਵੈਸੇ ਪਿੰਡ 'ਚ ਹੈਗਾ ਇਹ?
ਨਾ ਜੀ, ਨਾ ਜੀ, ਕੋਈ ਪਤਾ ਨਹੀਂ। ਗਾਹਾਂ ਵਾਸਤੇ ਇਹਨੇ ਮਾਫੀ ਦਵਾਣੇ ਜੀ, ਸਾਰਾ ਕੁਝ ਇਹਨਾਂ ਲਿਖ ਲਿਖਾਈ ਕਰਾਉਂਗਾ ਮੈਂ ਵੀ ਗਾਹਾਂ ਵਾਸਤੇ ਅੱਗੇ ਤੋਂ ਇਹ ਵਧੀਆ ਕੰਮ ਲੱਗ
ਕਦੋਂ ਬਣਾਇਆ ਸੀ?
ਦੇਖੋ ਜੀ, ਇਹ ਜਿਹੜਾ ਵਿਅਕਤੀ ਹੈ, ਇਹਦੇ ਤੇ 5-6 NDPS ਦੇ ਮੁਕੱਦਮੇ ਦਰਜ ਨੇ ਜੀ ਪਹਿਲਾਂ ਤੋਂ। ਇਹ ਅੰਦਰ ਵੀ ਰਹਿ ਕੇ ਆਇਆ, ਇਹਨੂੰ ਸਾਲ ਕੇ ਹੋਇਆ ਬਾਹਰ ਆਏ ਨੂੰ। ਤੇ ਉਸ ਤੋਂ ਬਾਅਦ ਜਦੋਂ ਸਾਡੀ ਪੰਚਾਇਤ ਬਣੀ ਤਾਂ ਸਾਡਾ ਜਿਹੜਾ ਪਹਿਲਾ ਮਤਾ ਸੀਗਾ, ਉਹ ਨਸ਼ਿਆਂ ਦੇ ਖਿਲਾਫ ਸੀਗਾ ਵੀ ਜੋ ਵੀ ਨਸ਼ਾ ਤਸਕਰੀ ਕਰੂਗਾ ਜਾਂ ਇਹਨਾਂ ਦੀ ਮਦਦ ਕਰੂਗਾ, ਉਹ ਪੰਚਾਇਤ ਉਹਦੀ ਮਦਦ ਨਹੀਂ ਕਰੂਗੀ। ਤੇ ਉਸ ਦੇ ਤਹਿਤ ਜੀ ਚਲੋ ਪੰਜਾਬ ਸਰਕਾਰ ਨੇ ਬਹੁਤ ਸੋਹਣਾ ਉਪਰਾਲਾ ਕਰਿਆ ਜੀ।
ਜਿਹੜਾ ਨਸ਼ਾ ਰਹਿਤ ਪੰਜਾਬ ਦੀ ਇੱਕ ਨਵੀਂ ਜੰਗ ਛਿੜੀ ਹੈ ਜੀ। ਤਕਰੀਬਨ 6 ਤੋਂ 7 ਇਹਨਾਂ ਤੇ ਮੁਕੱਦਮੇ ਦਰਜ ਸੀਗੇ ਜੀ NDPS ਦੇ ਤਹਿਤ, ਤੇ ਉਹਨੂੰ 1 ਸਾਲ ਹੀ ਹੋਇਆ ਜੀ ਹਜੇ ਬਾਹਰ ਆਏ ਨੂੰ।
ਹੋਰ ਵੀ ਕੋਈ ਲਿਸਟ ਆ ਸਕਦੀ ਤੁਹਾਡੇ ਪਿੰਡ ਦੇ ਸਾਹਮਣੇ?
ਬਿਲਕੁਲ, ਉਮੀਦ ਹੈ ਜੀ। ਤਾਂ ਅਸੀਂ ਉਹ ਇਹਨਾਂ ਦੇ ਫਿਰ ਮਤਾ ਪਾਸ ਕਰਿਆ ਜੀ ਵੀ ਇਹਨਾਂ ਤੋਂ ਇਹ ਖਾਲੀ ਕਰਵਾਈ ਜਾਵੇ ਜਗ੍ਹਾ।
ਤੁਹਾਡੀ ਪੰਚਾਇਤ ਬਣਨ ਤੋਂ ਬਾਅਦ ਕਿੰਨੀ ਕੁ ਠੱਲ ਆ ਜਿਹੜੀ ਨਸ਼ੇ ਦੀ ਇਸ ਪਿੰਡ ਦੇ ਵਿੱਚ ਪਈ ਆ?
ਅਸੀਂ ਜੀ
ਪਹਿਲਾ ਮਤਾ ਮਾਨ ਸਾਹਿਬ ਇਹੀ ਪਾਇਆ।
ਨਹੀਂ, ਮਤੇ ਤੋਂ ਬਾਅਦ।
ਅਸੀਂ ਪਹਿਲ ਅਸੀਂ ਜਦੋਂ ਮਤਾ ਅਸੀਂ ਸ਼ੁਰੂ ਕਰਿਆ ਜਦੋਂ ਕੰਮ, ਤਾਂ ਉਹਦੇ 'ਚ ਸਾਡਾ ਸਾਰਿਆਂ ਨਾਲੋਂ ਪਹਿਲਾਂ ਉਹੀ ਸੀਗਾ ਵੀ ਇਹ ਜਿਹੜਾ ਇਨੀਸ਼ੀਏਟਿਵ ਸੀਗਾ ਵੀ ਨਸ਼ੇ ਨੂੰ ਅਸੀਂ ਦੂਰ ਕਰੀਏ ਜੀ।
ਬਹੁਤ ਫਰਕ ਪਿਆ, ਅਸੀਂ ਮੈਂਬਰ ਬਣਾਇਆ ਜੀ ਇਹਨਾਂ ਦਾ।